ਜਿਹਦੀ ਤੰਦਰੁਸਤੀ ਨਹੀਂ ਉਹ ਆ ਸਕਦਾ? ਆਪਾਂ ਨੂੰ ਅੱਖਾਂ ਦਿੱਤੀਆਂ, ਆਪਾਂ ਦੁਨੀਆ ਵੇਖ ਕੇ ਆ ਗਏ। ਜਿਹਨੂੰ ਰੱਬ ਨੇ ਅੱਖਾਂ ਨਹੀਂ ਦਿੱਤੀਆਂ ਉਹ ਤੋਂ ਪੁੱਛੋ ਕੀ ਹਾਲ। ਰੱਬ ਦਾ ਸ਼ੁਕਰ ਕਰੀਏ। ਕਦੇ ਸਾਲ ਵਿੱਚ ਛੇਆਂ ਮਹੀਨਿਆਂ 'ਚ ਇੱਕ ਵਾਰ ਗੇੜਾ ਨਾ, ਜਦੋਂ ਲੁਧਿਆਣੇ ਨੂੰ ਕਿਤੇ ਜਾਂਦੇ ਹੋ, ਸੱਜੇ ਹੱਥ ਮਨੁੱਖਤਾ ਦੀ ਸੇਵਾ ਕੇਂਦਰ ਉਹ ਭਾਈ ਗੁਰਪ੍ਰੀਤ ਸਿੰਘ ਹੋਣੀ ਚਲਾਉਂਦੇ ਨੇ, ਉੱਥੇ ਮੈਂਟਲੀ ਡਿਸੇਬਲ ਲੋਕ ਰਹਿੰਦੇ ਨੇ। ਇੱਕ ਗੇੜਾ ਸਾਲ ਵਿੱਚ ਕਦੇ ਉੱਥੇ ਜਾਂਦੇ ਜਾਂਦੇ ਲੁਧਿਆਣੇ ਨੂੰ ਲਾ ਲਿਆ ਕਰੋ। ਮੇਰਾ ਵਿਸ਼ਵਾਸ ਹੈ ਬੰਦੇ ਦੀ ਸੁਰਤ ਟਿਕਾਣੇ ਰਹਿੰਦੀ ਹੈ। ਰੱਬਾ ਤੂੰ ਬਹੁਤ ਕੁਝ ਦਿੱਤਾ। ਉੱਥੇ ਇੱਕ ਬੰਦਾ ਪਾਗਲ ਹੈ, ਉਹਦਾ ਦਵਾਈ ਦਾਰੂ ਚੱਲਦਾ, ਤੇ ਮੈਨੂੰ ਉਹ ਭਾਈ ਸਾਹਿਬ ਕਹਿੰਦੇ, ਭਾਈ ਸਾਹਿਬ ਹੁਣ ਤਾਂ ਉਹਦੀ ਵੀਡੀਓ ਵੀ ਆ ਗਈ, ਕਹਿੰਦੇ ਭਾਈ ਸਾਹਿਬ ਤੁਹਾਨੂੰ ਪਤਾ ਕਿੰਨਾ ਪੜ੍ਹਿਆ? ਮੈਂ ਜੀ ਕਿੰਨਾ? ਕਹਿੰਦੇ M B B S doctor ਹੈ, ਐਮ ਬੀ ਬੀ ਐਸ ਕੀਤੀ ਹੋਈ ਹੈ। ਅੱਜ ਇੱਕ ਕਰੋੜ ਰੁਪਈਆ ਲੱਗਦਾ ਜੇ ਕਿਸੇ ਬੱਚੇ ਨੂੰ ਐਮ ਬੀ ਬੀ ਐਸ ਕਰਾਉਣੀ ਹੋਵੇ, ਇੱਕ ਕਰੋੜ ਰੁਪਏ ਦਾ ਖਰਚਾ ਹੈ। ਐਮ ਬੀ ਬੀ ਐਸ ਕੀਤੀ ਡਾਕਟਰ ਉੱਥੇ ਪਾਗਲਖਾਨੇ 'ਚ ਰਹਿ ਰਿਹਾ। ਉਹ ਬੰਦਿਆ, ਜੇ ਤੇਰਾ ਦਿਮਾਗ ਤੈਨੂੰ ਰੱਬ ਨੇ ਸਹੀ ਦਿੱਤਾ, ਤੂੰ ਰੱਬ ਦਾ ਰੋਜ਼ ਸ਼ੁਕਰ ਕਰਕੇ ਕਹਿ ਦਿਆ ਕਰ ਸਤਨਾਮ ਸ੍ਰੀ। ਤੈਨੂੰ ਪੈਸਾ ਨਹੀਂ ਬਹੁਤਾ ਦਿੱਤਾ ਕੋਈ ਗੱਲ ਨਹੀਂ, ਤੇਰੇ ਕੋਲ ਜ਼ਮੀਨ ਥੋੜ੍ਹੀ ਹੈ ਕੋਈ ਗੱਲ ਨਹੀਂ, ਤੇਰੇ ਕਾਰੋਬਾਰ ਥੋੜਾ ਨਾ ਕੋਈ ਗੱਲ ਨਹੀਂ, ਤੇਰੇ ਬੱਚੇ ਬਾਹਰ ਨਹੀਂ ਕੋਈ ਗੱਲ ਨਹੀਂ, ਉਹ ਤੂੰ ਤੰਦਰੁਸਤ ਹੈ। ਰੱਬ ਦਾ ਸ਼ੁਕਰ ਕਰਕੇ ਕਹਿ ਸਤਨਾਮ ਸ੍ਰੀ waheguru. ਇਹ ਰੱਬ ਦਾ ਸ਼ੁਕਰ ਕਰੀਏ। ਇਹਨੂੰ ਮਹਾਰਾਜ ਨੇ ਇੱਕ ਪਦਾ ਸੁਖਮਨੀ ਸਾਹਿਬ ਵਿੱਚ ਕਿਹਾ, ਘਰ ਜਾ ਕੇ ਅਰਥ ਪੜ੍ਹ ਲਿਓ। ਉਹਦੇ 'ਚ ਨਾ ਜ਼ਮੀਨ ਨਾ ਜਾਇਦਾਦ ਨਾ ਕੋਈ ਚੀਜ਼, ਇੱਕੋ ਚੀਜ਼ ਦਾ ਜ਼ਿਕਰ ਹੈ, ਸਰੀਰ ਤੇ ਪਰਿਵਾਰ। ਰਾਮਈਆ ਕੇ ਗੁਣ ਚੇਤ ਪਰਾਨੀ, ਰੱਬ ਦੇ ਗੁਣ ਚੇਤੇ ਕਰ। ਰਾਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ, ਬਾਰ ਵਿਵਸਥਾ ਤੁਝੈ ਪਿਆਰੇ, ਦੂਧ ਭਰ ਜੋਬਨ ਭੋਜਨ ਸੁਖ ਸੂਦ। ਰੱਬ ਦਾ ਸ਼ੁਕਰ ਕਰ, ਤੈਨੂੰ ਇੰਨਾ ਕੁਝ ਦਿੱਤਾ ਹੈ। ਰੱਬ ਦਾ ਸ਼ੁਕਰਾਨਾ ਕਰ। ਚੌਰਾਸੀ ਲੱਖ ਜੂਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ। ਸਭ ਤੋਂ ਉੱਤਮ ਜਨਮ ਅਮਾਨਸ ਦੇਹੀ। ਇਹਨੂੰ ਸਮਝਿਓ ਕਿਉਂ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਵਾਲ ਕੀਤਾ ਜੋਗੀਆਂ ਨੇ, ਕਹਿੰਦੇ ਪਾਤਸ਼ਾਹ ਜੀ ਸਾਡਾ ਪਹਿਲਾ ਸਵਾਲ ਹੈ ਕਿ ਕਵਣ ਮੂਲ ਕਵਣ ਮਤ ਬੇਲਾ, ਕਵਣ ਗੁਰੂ ਕਿਸ ਕਾ ਤੂੰ ਚੇਲਾ। ਉਹਨਾਂ ਦਾ ਜਵਾਬ ਪਤਾ ਕੀ ਸੀ? ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹਦੇ ਅਰਥ ਕੀ ਸੀ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਵਾਸ ਬੰਦੇ ਦੀ ਆਰੰਭਤਾ ਆ, ਪਵਨ ਮੂਲ। ਜੇ ਸਾਹ ਚੱਲਦੇ ਨੇ ਤਾਂ ਜ਼ਿੰਦਗੀ ਹੈ, ਪਵਨ ਤਾਈਓ ਕਿਹਾ ਨਾ, ਪਵਨ ਗੁਰੂ ਪਾਣੀ ਪਿਤਾ। ਜੇ ਪਵਨ ਭਾਵ ਹਵਾ, ਸਾਹ ਆ ਰਹੇ ਨੇ, ਆਕਸੀਜਨ ਚੱਲ ਤਾਂ ਜੀਵਨ ਹੈ। ਜੇ ਆਕਸੀਜਨ ਬੰਦ ਹੋ ਜਾਏ ਜੀਵਨ ਖਤਮ ਹੈ। ਪਵਨ ਆਰੰਭ। ਤੇ ਕਹਿੰਦੇ ਸਰੀਰ ਇਹ ਕਿਉਂ ਮਿਲਿਆ? ਕਹਿੰਦੇ ਸਤਿਗੁਰ ਮਤ ਵੇਲਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਸਰੀਰ ਮਿਲਿਆ ਸਤਿਗੁਰ ਨੂੰ ਮਿਲਣ ਦਾ ਵੇਲਾ ਹੈ, ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਹੈ। ਹੋਰ ਕਿਸੇ ਜਨਮ ਵਿੱਚ ਮੱਤ ਨਹੀਂ ਲੈ ਸਕਦੇ ਤੁਸੀਂ। ਆਪਾਂ ਇੱਥੇ ਬੈਠੇ ਹਾਂ, ਤੁਹਾਡੇ ਘਰਾਂ ਵਿੱਚ ਦੋ ਦੋ ਲੱਖ ਰੁਪਏ ਦੀਆਂ ਮੱਝਾਂ ਗਾਵਾਂ ਹੋਣਗੀਆਂ, ਮੰਡੀ 'ਚ ਮਿਲਦੀਆਂ, ਦੋ ਦੋ ਲੱਖ ਰੁਪਈਆ ਰੇਟ ਹੈ ਮੱਝਾਂ ਗਾਵਾਂ ਦਾ। ਅੱਛਾ, ਮੈਂ ਕਈ ਅਮੀਰ ਘਰਾਂ 'ਚ ਵੇਖਿਆ ਪੰਜ ਲੱਖ ਰੁਪਏ ਦਾ ਕੁੱਤਾ ਉਹ ਨਹੀਂ ਲਿਆਂਦਾ, ਪੰਜ ਲੱਖ ਦਾ। ਕਹਿੰਦੇ ਭਾਈ ਸਾਹਿਬ ਇਹਦਾ ਰੇਟ ਹੀ ਬਹੁਤ ਹੈ, ਤੁਹਾਨੂੰ ਪਤਾ ਨਹੀਂ। ਪੰਜ ਲੱਖ ਰੁਪਏ ਦਾ ਕੁੱਤਾ ਹੋਵੇ, ਦੋ ਢਾਈ ਜਾਂ ਲੱਖ ਡੇਢ ਲੱਖ ਦੀ, ਦੋ ਲੱਖ ਦੀ ਮੱਝ ਗਾਂ ਹੋਵੇ, ਮੈਨੂੰ ਮਾਫ ਕਰਿਓ, ਕੋਈ ਲਿਆ ਕੇ ਕੁੱਤੇ ਨੂੰ ਬਿਠਾਏ ਖਾਂ ਸੰਗਤ ਵਿੱਚ ਤੁਸੀਂ ਬਹਿਣ ਦਿੰਦੇ? ਕਹੋ ਵੀ ਪੰਜ ਲੱਖ ਦਾ ਕੁੱਤਾ ਲਿਆਂਦਾ ਮੈਂ ਸੰਗਤ 'ਚ ਬਿਠਾਉਣਾ, ਨਹੀਂ ਬਹਿ ਸਕਦਾ। ਢਾਈ ਲੱਖ ਦੀ ਮੱਝ ਗਾਂ ਲਿਆਂਦੀ ਹੈ, ਮੈਂ ਸੰਗਤ ਵਿੱਚ ਨਾਲ ਲੈ ਕੇ ਜਾਣੀ ਹੈ, katha ਸੁਣ ਲਵੇ, ਨਹੀਂ ਆਣਾ। ਉਹ ਬੰਦਿਆ ਤੂੰ ਆ ਸਕਦਾ, ਕਿਸੇ ਹੋਰ ਜਨਮ ਵਿੱਚ ਨਹੀਂ। ਸਤਿਗੁਰ ਮਤ ਵੇਲਾ, ਇਹ ਜਨਮ ਉੱਤਮ ਜਨਮ ਸੋ ਮਾਨਸ ਦੇਹੀ। ਸਤਿਗੁਰੂ ਦੀ ਮੱਤ ਲੈਣ ਦਾ ਵੇਲਾ, ਹੋਰ ਕਿਸੇ ਜਨਮ 'ਚ ਨਹੀਂ ਲੈ ਹੋਣੀ, ਇਹਦੇ 'ਚ ਲੈ ਹੋਣੀ। ਹੋਰ ਕੋਈ ਜਨਮ ਲੈ ਕੇ ਨਾ ਭਾਵੇਂ ਪੰਜ ਲੱਖ ਦਾ ਕੁੱਤਾ ਹੋਵੇ, ਉਹ ਨਹੀਂ ਲੈ ਸਕਦਾ। ਸੰਗਤ ਵਿੱਚ ਆਉਣ ਦਾ ਹੁਕਮ ਨਹੀਂ ਹੈ। ਮੈਨੂੰ ਯਾਦ ਹੈ ਕੈਨੇਡਾ ਅਸੀਂ ਠਹਿਰੇ ਹੋਏ, ਉੱਥੇ ਇੱਕ ਬੱਚੀ ਦਾ ਆਨੰਦ ਕਾਰਜ, ਤਾਂ ਉਹ ਜਿਹੜੀ ਬੱਚੀ ਸੀ ਨਾ, ਉਹਦੇ ਨਾਲ ਦੋ ਤਿੰਨ ਲੜਕੀਆਂ ਹੋਰ ਆਈਆਂ। ਬਰਾਈਡਲ ਜਿਹੜੀ ਬੱਚੀ ਦੁਲਹਨ ਹੁੰਦੀ, ਉਹਦੇ ਕੱਪੜੇ ਦੱਸ ਦਿੰਦੇ ਵੀ ਬੱਚੀ ਦਾ ਵਿਆਹ ਆ, ਕਿਉਂ ਉੱਦਣ ਉਹਨੂੰ ਸਪੈਸ਼ਲ ਉਚੇਚੇ ਤੌਰ 'ਤੇ ਉਹਦੇ ਸੋਹਣੇ ਕੱਪੜੇ ਪਾਏ ਜਾਂਦੇ। ਤਾਂ ਉਹ ਕਾਊਂਟਰ 'ਤੇ ਆ ਕੇ ਮੈਨੇਜਰ ਨੂੰ ਪੁੱਛਦੀ ਹੈ ਲੜਕੀ, ਕਹਿੰਦੀ ਅੰਕਲ ਮੈਂ ਆਪਣੀ ਫਰੈਂਡ ਨੂੰ ਨਾਲ ਬਿਠਾ ਸਕਦੀ ਹਾਂ ਲਾਵਾਂ 'ਤੇ? ਤਾਂ ਮੈਨੇਜਰ ਕਹਿੰਦਾ ਆਫ ਕੋਰਸ, ਕੋਈ ਗੱਲ ਨਹੀਂ, ਕਹਿੰਦਾ ਕਹਿੰਦਾ ਬਿਠਾ ਲਓ ਤੁਸੀਂ। ਤਾਂ ਮੈਨੂੰ ਥੋੜ੍ਹੀ ਜਿਹੀ ਸ਼ੱਕ ਹੋਈ, ਮੈਂ ਉਹ ਮੈਨੇਜਰ ਨੂੰ ਕਿਹਾ ਵੀ ਥੋੜ੍ਹਾ ਜਿਹਾ ਮੈਨੇਜਰ ਸਾਹਿਬ ਆਪਾਂ ਵਿਚਾਰ ਕਰ ਲਈਏ, ਇਹ ਕੁੜੀ ਕਿਉਂ ਪੁੱਛ ਕੇ ਗਈ ਤੁਹਾਨੂੰ? ਕਹਿੰਦਾ ਨਹੀਂ, ਉਹ ਕੁੜੀਆਂ ਨੇ ਨਾਲ ਬਹਿਣਾ ਹੁੰਦਾ ਲਾਵਾਂ ਤੇ, ਕੋਈ ਗੱਲ ਨਹੀਂ ਕੁੜੀਆਂ ਬਹਿ ਜਾਂਦੀਆਂ ਨਾਲ। ਮੈਂ ਕਿਹਾ ਕੁੜੀਆਂ ਤਾਂ ਉਹਦੇ ਨਾਲ ਹੀ ਹੈ, ਤਿੰਨ ਚਾਰ ਬੱਚੀਆਂ ਉਹਦੇ ਹਮ ਉਮਰ ਉਹਦੇ ਨਾਲ ਨੇ, ਉਹਨੂੰ ਤੁਹਾਡੇ ਕੋਲੋਂ ਪਰਮਿਸ਼ਨ ਲੈਣ ਦੀ ਕੀ ਲੋੜ ਹੈ ਕਿ ਮੈਂ ਆਪਣੀ ਫਰੈਂਡ ਨੂੰ ਨਾਲ ਬਿਠਾ ਲਾਂ? ਇਹ ਤਾਂ ਪਰਮਿਸ਼ਨ ਦੀ ਜ਼ਰੂਰਤ ਹੀ ਨਹੀਂ। ਕਹਿੰਦਾ ਨਹੀਂ ਨਹੀਂ, ਇੱਧਰ ਦੇ ਬੱਚੇ ਪਰਮਿਸ਼ਨ ਲੈਂਦੇ ਨੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਤੁਸੀਂ ਹੈਰਾਨ ਹੋਵੋਗੇ, ਜਦੋਂ ਲਾਵਾਂ ਸ਼ੁਰੂ ਹੋਈਆਂ ਸਾਰੇ ਲੋਕ ਅੰਦਰ ਆ ਕੇ ਬਹਿ ਗਏ। ਉਹ ਬ੍ਰਾਈਡਲ ਬੱਚੀ ਦੁਲਹਨ ਉਹਨੂੰ ਵੀ ਨਾਲ ਲਿਆਂਦਾ, ਤਿੰਨ ਚਾਰ ਕੁੜੀਆਂ ਨਾਲ। ਇੱਕ ਐਡੀ ਸੋਹਣੀ ਫੁੱਲਾਂ ਨਾਲ ਸਜਾਈ ਹੋਈ ਟੋਕਰੀ ਐਡੀ ਕੁ, ਉਹਦੇ ਵਿੱਚ ਛੋਟਾ ਜਿਹਾ ਕੁੱਤਾ ਉਹਨੇ ਰੱਖਿਆ ਹੋਇਆ, ਕੁੱਤੀ ਨੂੰ ਨਾਲ ਲਿਆ ਕੇ ਉਹਨੇ ਲਾਵਾਂ ਤੇ ਬਿਠਾ ਲਿਆ। ਰੌਲਾ ਪੈ ਗਿਆ, ਕਹਿੰਦੇ ਉਹ ਕੁੱਤੀ ਨੂੰ ਅੰਦਰ ਬਿਠਾ ਲਿਆ, ਕੁੱਤੀ ਨੂੰ ਅੰਦਰ ਬਿਠਾ ਲਿਆ। ਉਹ ਮੈਨੇਜਰ ਭੱਜਾ ਆਇਆ, ਕਮੇਟੀ ਇਕੱਠੀ ਹੋ ਗਈ, ਕਹਿੰਦੇ ਵੀ ਇਹਨੂੰ ਬਾਹਰ ਲੈ ਕੇ ਜਾਓ। ਉਹ ਕਹਿੰਦੀ ਮੈਂ ਪਰਮਿਸ਼ਨ ਲਈ ਹੈ। ਕਹਿੰਦੀ ਮੈਂ ਮੈਨੇਜਰ ਸਾਹਿਬ ਤੋਂ ਪੁੱਛਿਆ ਕਿ ਮੈਂ ਆਪਣੀ ਫਰੈਂਡ ਨੂੰ ਨਾਲ ਬਿਠਾਉਣਾ ਹੈ। ਕਹਿੰਦੀ ਇਹ ਕੁੱਤੀ ਮੇਰੀ ਫਰੈਂਡ ਹੈ, ਮੈਂ ਇਹਨੂੰ ਰੱਖਿਆ ਹੋਇਆ, ਇੰਨੇ ਪੌ ਇੰਨੇ ਡਾਲਰ ਦੀ ਲਿਆਂਦੀ ਹੈ। ਉਹ ਦੱਸਿਓ, ਕਹਿੰਦੀ ਮੈਂ ਪੰਜ ਹਜ਼ਾਰ ਡਾਲਰ ਦੀ ਲਿਆਂਦੀ ਹੈ। ਹੁਣ ਪੰਜ ਹਜ਼ਾਰ ਡਾਲਰ ਇੱਧਰ ਦਾ ਤਿੰਨ ਚਾਰ ਲੱਖ ਰੁਪਈਆ ਬਣਦਾ। ਕਹਿੰਦੀ ਮੇਰੀ ਫਰੈਂਡ ਹੈ, ਮੈਂ ਨਾਲ ਬਿਠਾਉਣਾ। ਉੱਥੇ ਰੌਲਾ ਪੈ ਗਿਆ। ਉਹ ਕਹਿੰਦੇ ਮੈਂ ਪਰਮਿਸ਼ਨ ਲਈ। ਫਿਰ ਉਹਨੂੰ ਸਮਝਾਇਆ ਕੁੜੀ ਨੂੰ ਵੀ ਇੱਦਾਂ ਪੁੱਤ ਪਿਰਤ ਗਲਤ ਪੈ ਜਾਣੀ ਹੈ, ਕੱਲ੍ਹ ਨੂੰ ਕੋਈ ਹੋਰ ਜਾਨਵਰ ਲਿਆਉਣ ਲੱਗ ਪੈਣਗੇ ਲੋਕ ਅੰਦਰ, ਜਾਨਵਰ ਨਹੀਂ ਅੰਦਰ ਆ ਸਕਦਾ, ਇਹਨੂੰ ਪੁੱਤ ਬਾਹਰ ਬਿਠਾ ਦੇ, ਕਿਤੇ ਨਾਲ ਕਿਸੇ ਕੋਲ ਭੇਜ ਦੇ, ਤਾਂ ਪਿਰਤ ਪੈ ਜਾਏ। ਤਾਂ ਉਹ ਕਿੰਨੇ ਚਿਰ ਬਾਅਦ ਉਨੀ ਦੇਰ ਆਨੰਦ ਕਾਰਜ ਰੁਕੇ ਰਹੇ। ਉਹ ਬੱਚੀ ਨੂੰ ਮਸਾਂ ਮਨਾ ਕੇ ਕੁੱਤੇ ਨੂੰ ਬਾਹਰ ਘੱਲਿਆ। ਉਦੋਂ ਮੈਨੂੰ ਸਮਝ ਆਈ, ਉਹ ਕੁੱਤਾ ਕਿੰਨਾ ਵੀ ਮਹਿੰਗਾ ਹੋਵੇ, ਸੱਜਣੋਂ ਸੰਗਤ ਵਿੱਚ ਬਹਿਣ ਦਾ ਹੁਕਮ ਬੰਦੇ ਨੂੰ ਆ, ਇਕੱਲੇ ਨੂੰ। ਇਹ ਤੈਨੂੰ ਹੀ ਸਰਦਾਰੀ ਮਿਲੀ ਹੈ, ਤੂੰ ਸੰਗਤ ਵਿੱਚ ਬਹਿ ਕੇ ਨਾਮ ਜਪ। ਜੇ ਨਾਮ ਨਾ ਜਪਿਆ, ਫਿਰ ਪਾਤਸ਼ਾਹ ਨੇ ਕਿਹਾ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਬੰਦਾ ਹੀ ਆ ਤੂੰ ਸਰੀਰ ਕਰਕੇ, ਕਰਤੂਤ ਤੇਰੀ ਪਸ਼ੂਆਂ ਵਾਲੀ ਹੈ, ਤੂੰ ਬਹਿਣ ਦਾ ਹੱਕਦਾਰ ਨਹੀਂ ਹੈ। ਫਿਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ। ਪੜੋ ਜਿਨ੍ਹਾਂ ਨੂੰ ਯਾਦ ਹੈ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ, ਜੈਸੇ ਸੁਕਰ ਸੁਆਨ ਨਾਨਕ ਮਾਨੋ ਤਾਹੇ ਤਨ। ਕਹਿੰਦੇ ਉਹ ਬੰਦਿਆਂ ਦਾ ਤਨ ਫਿਰ ਕੁੱਤੇ ਤੇ ਸੂਰ ਵਰਗਾ ਹੀ ਆ ਜਿਹੜੇ ਨਹੀਂ ਨਾਮ ਜਪਦੇ। ਭਾਈ ਆਪਾਂ ਹੀ ਬਹਿ ਸਕਦੇ ਆ। ਉੱਤਮ ਜਨਮ ਸੋ ਮਾਨਸ ਦੇਹੀ, ਇਹ ਜਪਣ ਵਾਲੇ ਸਾਧੂਆਂ ਨੂੰ ਪਤਾ ਲੱਗਦਾ। ਚੁਰਾਸੀ ਲੱਖ ਜੂਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ, ਅੱਖੀਂ ਵੇਖਣ ਕਰਨ ਸੁਣ, ਮੁਖ ਸ਼ੁਭ ਬੋਲਣ ਬਚਨ ਕਰੇਹੀ, ਹੱਥੀਂ ਕਾਰ ਕਮਾਵਣੀ, ਪੈਰੀਂ ਚੱਲ ਸਤ ਸੰਗਮ ਲੇਹੀ। ਪੈਰਾਂ ਨਾਲ ਚੱਲ ਕੇ ਸੰਗਤ ਵਿੱਚ ਆ ਗਏ ਤਾਂ ਇਹ ਜਨਮ ਉੱਤਮ ਹੈ। ਹੱਥੀਂ ਕਾਰ ਕਮਾਵਣੀ, ਪੈਰੀਂ ਚੱਲ ਸਤ ਸੰਗਮ ਲੇਹੀ, ਕਿਰਤ ਵਿਰਤ ਕਰ ਧਰਮ ਦੀ, ਖੱਟ ਖਵਲਣ ਕਾਰ ਕਰੇ। ਫਿਰ ਜਨਮ ਕਿਵੇਂ ਸਫਲ? ਕਹਿੰਦੇ ਗੁਰਮੁਖ ਜਨਮ ਸੁਕਾਰਥਾ, ਗੁਰਮੁਖਾਂ ਦਾ ਜਨਮ ਸਫਲ।
ਉਹਨਾਂ ਦਾ ਧਰਤੀ ਤੇ ਆਉਣਾ ਸਫਲ। ਕਿਉਂ? ਗੁਰਮੁਖ ਜਨਮ ਸਕਾਰਥਾ, gurbani ਪੜ ਸਮਝ ਸੁਣੇ। gurbani ਪੜ੍ਹਦੇ ਨੇ, ਸਮਝਦੇ ਨੇ, ਦੂਜਿਆਂ ਨੂੰ ਸਮਝਾਉਂਦੇ ਨੇ, ਆਪ ਜਪਦੇ ਨੇ, ਦੂਜਿਆਂ ਨੂੰ ਨਾਮ ਜਪਾਉਂਦੇ ਨੇ। ਇਸ ਲਈ ਗੁਰਮੁਖ ਜਨਮ ਸਕਾਰਥਾ, gurbani ਪੜ ਸਮਝ ਸੁਣੇ। ਅਖੀਰ ਤੇ ਪਤਾ ਕੀ ਕਿਹਾ? ਕਹਿੰਦੇ ਆਪ ਤਰੈ ਗੁਰਸਿੱਖ ਤਾਰੇ ਹੀ। ਆਪ ਤਰਦੇ ਨੇ, ਗੁਰਸਿੱਖਾਂ ਨੂੰ ਤਾਰ ਜਾਂਦੇ ਨੇ ਨਾਮ ਜਪਾ ਕੇ। ਆਖੋ ਸਤਨਾਮ ਸ੍ਰੀ। ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਜਿਹੜੇ ਆਪ ਤਰੇ ਗੁਰਸਿੱਖ ਤਰੇ ਹੀ, ਬਾਣੀ ਨਾਲ ਜੋੜ ਕੇ ਹੋਰਨਾਂ ਨੂੰ ਤਾਰ ਦਿੱਤਾ ਭਾਈ। ਆਪਾਂ ਤਾਂ ਉਹਨਾਂ ਨੂੰ ਯਾਦ ਕਰ ਰਹੇ ਜਿਹੜੇ ਆਪ ਵੀ ਤਰੇ ਤੇ ਗੁਰਸਿੱਖਾਂ ਨੂੰ ਤਾਰ ਦਿੱਤਾ ਨਾਲ ਜੋੜ ਕੇ। ਪੜੋ, ਆਪ ਤਰੇ ਗੁਰਸਿੱਖ ਤਾਰੇ, ਆਪ ਤਰੇ ਗੁਰਸਿੱਖ ਤਾਰੇ। ਹੁਣ ਗੱਜ ਕੇ ਪੜ੍ਹ। ਪਰਉਪਕਾਰੀ ਆਏ ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ ਜਨ ਪਰਉਪਕਾਰੀ ਆਏ, ਪਰਉਪਕਾਰੀ ਜਨ ਪਰ ਉਪ ਪਰ ਉਪਕਾਰੀ ਜਨ ਪਰ ਉਪ ਪਰਉਪਕਾਰੀ ਆਏ ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ ਜਨ ਪਰਉਪਕਾਰੀ ਆਏ, ਪਰਉਪਕਾਰੀ। ਗੱਜ ਕੇ ਪਰਉਪਕਾਰ। ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ। ਹਰ ਸਿਉ ਲੈਣ ਮਿਲਾਏ ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਜਨ ਪਰਉਪ।
ਆਪ ਤਰੇ ਗੁਰ ਸਿੱਖ ਤਾਰੇ ਹੀ, ਆਪ ਤਰੇ ਗੁਰ ਸਿੱਖ ਤਾਰੇ, ਆਪ ਤਰੇ ਗੁਰ ਸਿੱਖ ਤਾਰੇ, ਆਪ ਤਰੇ। ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਜਨ ਪਰਉਪਕਾਰ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਸਾਧ ਸੰਗਤ ਤੋਂ ਪਰਉਪਕਾਰ ਵਾਸਤੇ ਆਉਂਦੇ। ਆਪ ਮਾਨਸ ਜਨਮ ਉੱਤਮ ਦੇਹੀ ਦਾ ਫਲ ਸਮਝਦੇ, ਗੁਰਸਿੱਖਾਂ ਨੂੰ ਸਮਝਾਉਂਦੇ। ਗੁਰਮੁਖ ਜਨਮ ਸਕਾਰਥਾ, gurbani ਪੜ੍ਹ ਸਮਝ ਸੁਣੇ। ਭਾਈ ਉਹ ਬਾਣੀ ਪੜ੍ਹ ਕੇ ਗੁਰਮੁਖਾਂ ਦਾ ਜਨਮ ਸਕਾਰਥ ਸਫਲ। ਔਰ ਸਾਧ ਸੰਗਤ ਆਪ ਉਹ ਮਾਰਗ ਤੇ ਤਰਦੇ, ਦੂਜਿਆਂ ਨੂੰ ਤਰਨ ਦਾ ਰਾਹ ਦੱਸਦੇ। ਅੱਜ ਆਪਾਂ ਉਹਨਾਂ ਦੀ ਯਾਦ ਵਿੱਚ ਬੈਠੇ ਉਹਨਾਂ ਪਿਆਰਿਆਂ ਨੂੰ ਯਾਦ ਕਰ ਰਹੇ ਜਿਹੜੇ ਇਸ ਧਰਤੀ ਤੇ ਪਰਉਪਕਾਰੀ ਹੋ ਕੇ ਆਉਂਦੇ, ਜਿਨ੍ਹਾਂ ਦੀ ਡਿਊਟੀ ਰੱਬ ਦੀ ਦਰਗਾਹ ਵੱਲੋਂ ਲੱਗਦੀ ਹੈ। ਉਹ ਰੱਬ ਦੇ ਨਿਵਾਜੇ ਹੋਏ ਧੁਰ ਦਰਗਾਹ ਤੋਂ ਥਾਪੇ ਹੋਏ ਆਉਂਦੇ ਨੇ। ਇੱਕ ਬੇਨਤੀ ਸਮਝਿਓ, ਜੇ ਕੋਈ ਆਪਣੇ ਆਪ ਕਵੇ ਨਾ ਮੈਂ ਵੀ ਸੰਤ ਬਣਨਾ, ਐ ਨਹੀਂ ਕੋਈ ਬਣ ਸਕਦਾ। ਇਹ ਧੁਰ ਦਰਗਾਹ ਤੋਂ ਥਾਪੀ ਹੋਈ ਸੇਵਾ ਹੈ। ਕਈ ਜਨਮਾਂ ਤੋਂ ਨਾਲ ਸੇਵਾ ਚੱਲਦੀ ਹੈ, ਕਈ ਜਨਮਾਂ ਤੋਂ ਉਹਨਾਂ ਦੇ ਪਰਉਪਕਾਰ ਉਹਨਾਂ ਦੇ ਨਾਲ ਤੁਰੇ ਆਉਂਦੇ ਨੇ, ਕਿਉਂਕਿ ਉਹ ਜਨਮ ਤੇ ਮਰਨ ਵਿੱਚ ਨਹੀਂ ਹੁੰਦੇ, ਸਿਰਫ ਆਉਂਦੇ ਨੇ, ਚਲੇ ਜਾਂਦੇ ਨੇ, ਫਿਰ ਆਉਂਦੇ ਨੇ ਧਰਤੀ ਤੇ। ਸੰਸਾਰੀ ਲੋਕਾਂ ਲਈ ਆਪਾਂ ਸ਼ਬਦ ਵਰਤਦੇ ਮਰ ਗਿਆ, ਮਰ ਗਿਆ। ਪਰ ਜਿਹੜਾ ਧਰਤੀ ਉੱਤੇ ਜਨ ਆਉਂਦਾ ਨਾ ਪਰਉਪਕਾਰੀ, ਉਹ ਸਿਰਫ ਆਉਂਦਾ। ਆਏ ਹੋਏ ਨੂੰ ਕੀ ਕਹਿੰਦੇ ਆ? ਜਿਹੜਾ ਆਇਆ, ਜੇ ਉਹ ਗਿਆ ਹੋਵੇ ਤਾਂ ਕਹਿੰਦੇ ਕਿਤੇ ਗਿਆ ਹੋਇਆ, ਇਹਦਾ ਮਤਲਬ ਉਹਨੇ ਆ ਜਾਣਾ ਫਿਰ ਵਾਪਸ। ਸਾਧੂ ਜਿਹੜੇ ਨੇ ਉਹ ਧਰਤੀ ਤੋਂ ਚਲੇ ਜਾਂਦੇ ਨੇ, ਫਿਰ ਧਰਤੀ ਤੇ ਆਉਂਦੇ ਨੇ। ਉਹ ਜਨਮ ਤੇ ਮਰਨ ਵਿੱਚ ਨਹੀਂ, ਪਰਉਪਕਾਰ ਲਈ। ਕਿਉਂ ਬਈ? ਇਹ ਧਰਤੀ ਦਾ ਬੈਲੈਂਸ ਰੱਖਣਾ ਪੈਂਦਾ। ਕੋਈ ਵੀ ਚੀਜ਼ ਆ ਬੈਲੈਂਸ ਦੇ ਸਿਰ ਤੇ ਖੜੀ ਹੈ, ਕੋਈ ਵੀ ਚੀਜ਼। ਆ ਬਿਲਡਿੰਗ ਜਿਹਦੇ ਥੱਲੇ ਬੈਠੇ ਪਹਿਲਾਂ ਇਹਦਾ ਬੈਲੈਂਸ ਬਣਾਇਆ ਗਿਆ, ਦੋਵੇਂ ਪਾਸੇ ਬਰਾਬਰ ਐਨ ਇੱਕੋ ਜਿਹੇ ਛੱਤ ਬੀਮ ਭਰੇ ਗਏ, ਫਿਰ ਇਹ ਖੜੀ ਹੈ। ਜੇ ਇੱਕ ਪਾਸਿਓਂ ਕੋਈ ਬੀਮ ਦੱਬ ਜਾਏ, ਤਰੇੜਾਂ ਆ ਜਾਂਦੀਆਂ ਨੇ।
ਆਪਣਾ ਸਰੀਰ ਬੈਲੈਂਸ ਦੇ ਸਿਰ ਤੇ ਖੜਾ ਹੈ। ਇੱਕ ਪੈਰ ਦੂਜਾ ਪੈਰ ਆਪਾਂ ਸੱਜਾ ਖੱਬਾ ਰੱਖ ਰੱਖ ਕੇ ਤੁਰਦੇ, ਬੈਲੈਂਸ ਬਣਿਆ। ਜੇ ਬੈਲੈਂਸ ਵਿਗੜ ਜਾਏ, ਡਿੱਗ ਪੈਂਦਾ ਬੰਦਾ। ਕੋਈ ਵੀ ਚੀਜ਼ ਬੈਲੈਂਸ ਦੇ ਸਿਰ ਤੇ ਖੜੀ ਹੈ। ਧਰਤੀ ਨੂੰ ਸਥਿਰ ਰੱਖਣ ਲਈ ਰੱਬ ਬੈਲੈਂਸ ਬਣਾਉਂਦਾ ਹੈ। ਬੈਲੈਂਸ ਕਾਹਦਾ ਹੈ? ਇੱਕ ਪਾਸੇ ਧਰਤੀ ਤੇ ਪਾਪ ਕਰਨ ਵਾਲੇ, ਅਪਰਾਧ ਕਰਨ ਵਾਲੇ, ਮਾੜੀਆਂ ਨੀਅਤਾਂ ਵਾਲੇ, ਦੂਜੇ ਪਾਸੇ ਪਰਉਪਕਾਰੀ। ਕਿਉਂ? ਬੈਲੈਂਸ ਬਣਿਆ ਰਵੇ। ਇਹਨੂੰ ਭਾਈ ਗੁਰਦਾਸ ਸਾਹਿਬ ਲਿਖਦੇ, ਕੋਇ ਨਾ ਥੰਮੈ ਸਾਧ ਬਿਨ ਸਾਧ ਨਾ ਦਿਸੈ ਜੱਗ ਵਿੱਚ ਕੋਆ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪੁੱਛਿਆ, ਮਹਾਰਾਜ ਇੰਨਾ ਭ੍ਰਮਣ ਕਿਉਂ ਕਰ ਰਹੇ ਹੋ ਧਰਤੀ ਦਾ? ਪਾਤਸ਼ਾਹ ਨੇ ਕਿਹਾ, ਧਰਤੀ ਨੂੰ ਥੰਮਣ ਵਾਸਤੇ ਸਾਧ ਚਾਹੀਦਾ, ਮੈਨੂੰ ਸਾਧ ਲੱਭ ਨਹੀਂ ਰਹੇ, ਮੈਂ ਸਾਧ ਪੈਦਾ ਕਰ ਰਿਹਾ।